ਲਓ ਜੀ, ਅੱਜ ਦਾ ਟੌਪਿਕ ਸੀ ਘਰ ਚਿੜੀਆਂ ਦਾ। ਇਹ ਤੁਸੀਂ ਵੇਖਿਆ ਜਿਹੜੀਆਂ ਚਿੜੀਆਂ ਘਰਾਂ ਦੇ ਵਿੱਚ ਰਹਿੰਦੀਆਂ ਪਹਿਲੋਂ। ਸਾਡੇ ਪੁਰਾਣੇ ਬਜ਼ੁਰਗ ਸਾਨੂੰ ਰਾਤ ਨੂੰ ਕਹਾਣੀਆਂ ਸੁਣਾਉਂਦੇ ਸੀ। ਇੱਕ ਸੀ ਚਿੜੀ ਤੇ ਇੱਕ ਸੀ ਕਾਂ ਇਹਨਾਂ ਦੀਆਂ। ਜੋ ਨਾ ਹੁਣ ਚਿੜੀਆਂ ਰਹੇ ਆ ਪੰਜਾਬ ਦੇ ਵਿੱਚ, ਕਾਂ ਕਿਤੇ ਕਿਤਾਏ ਹੈ। ਜਦੋਂ ਵਾਇਰਸ ਦਾ ਜ਼ੋਰ ਫੈਲਿਆ, ਚਿੜੀਆਂ ਬਚਦੀਆਂ ਬਚਾਉਂਦੀਆਂ ਆਪਣੀ ਜਾਨ ਬਚਾ ਕੇ ਕੁਝ ਤੇ ਦੂਜਿਆਂ ਜ਼ਿਲ੍ਹਿਆਂ ਨੂੰ ਨਿਕਲੀਆਂ। ਪੰਜਾਬ ਦੇ ਵਿੱਚ ਤੇ ਇਹਨਾਂ ਚਿੜੀਆਂ ਦਾ ਜਿਹੜਾ ਵਾ ਨਾ ਨਾਮੋ ਨਿਸ਼ਾਨ ਖਤਮ ਹੋ ਚੁੱਕਾ ਹੈ। ਨਹੀਂ ਤੇ ਸਾਡੀਆਂ ਬਜ਼ੁਰਗ ਦਾਦੀਆਂ ਸਾਨੂੰ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ। ਇੱਕ ਸੀ ਚਿੜੀ, ਇੱਕ ਸੀ ਕਾਂ। ਉਹ ਦੋਵੇਂ ਵਾਹੀ ਕਰਦੇ ਸੀ। ਤੇ ਚਿੜੀ ਨੇ ਕਾਂ ਨੂੰ ਆਖਣਾ ਵੀ ਚੱਲ ਕਾਵਾਂ, ਆਪਾਂ ਅੱਜ ਕਣਕ ਬੀਜ ਲਈਏ। ਮੈਂ ਜਿਹੜੇ ਚਿੜੀਆਂ ਦੀ ਗੱਲ ਕਰ ਰਿਹਾ, ਉਹ ਤੁਹਾਡੇ ਸਾਹਮਣੇ ਆ। ਉਹ ਚਿੜੀ ਨੇ ਕਾਂ ਨੂੰ ਕਹਿਣਾ ਤੇ ਕਾਂ ਨੇ ਗਾੜੀਓਂ, ਕਾਂ ਕੀ ਆਂਹਦਾ ਸੀ? ਆਂਹਦਾ ਸੀ, "ਚੱਲ ਚਿੜੀਏ ਮੈਂ ਆਉਣਾ ਏ, ਪੈਰੀਂ ਮੌਜੇ ਪਾਉਣਾ ਏ, ਮੈਂ ਠੁੰਮ ਠੁੰਮ ਕਰਦਾ ਆਉਣਾ ਏ।" ਚਿੜੀ ਵਿਚਾਰੀ ਜਾਣਾ, ਕਣਕ ਬੀਜੀ, ਘਰ ਆ ਗਈ, ਕਾਂ ਫੇਰ ਨਾ ਗਿਆ। ਇਹ ਉਹਨਾਂ ਚਿੜੀਆਂ ਦੀ ਮੈਂ ਗੱਲ ਕਰ ਰਿਹਾ। ਵੇਖੋ, ਹੱਸਦਾ ਵਸਦਾ ਪਰਿਵਾਰ ਹੈ। ਅੱਜ ਦਾ ਵਿਸ਼ਾ ਸੀ ਘਰ ਚਿੜੀਆਂ ਦਾ। ਫੇਰ ਅਗਲੇ ਦਿਨ ਕੁਝ ਸਮਾਂ ਪੈਂਦਾ ਸੀ ਤੇ ਚਿੜੀ ਨੇ ਕਾਂ ਨੂੰ ਕਹਿਣਾ, ਸਾਨੂੰ ਸਾਡੀਆਂ ਦਾਦੀਆਂ ਕਹਾਣੀਆਂ ਸੁਣਾਉਂਦੀਆਂ ਸੀ ਚਿੜੀ ਤੇ ਕਾਂ ਦੀ। ਬੜਾ ਮਜ਼ਾ ਆਉਂਦਾ ਸੀ ਉਦੋਂ ਕਹਾਣੀਆਂ ਸੁਣਨ ਦਾ। ਅੱਜ ਨਾ ਚਿੜੀਆਂ ਰਹੀਆਂ, ਨਾ ਕਹਾਣੀਆਂ ਰਹੀਆਂ ਤੇ ਨਾ ਉਹ ਦਾਦੀਆਂ ਰਹੀਆਂ ਜਿਨ੍ਹਾਂ ਨੇ ਸਾਨੂੰ ਇਹ ਕਹਾਣੀਆਂ ਸੁਣਾਉਣੀਆਂ ਸੀ। ਇਹ ਕਰਕੇ ਤੁਹਾਨੂੰ ਕਹਿ ਰਿਹਾ ਵੀ ਦੁਨੀਆ ਬਦਲੀ ਹੋ ਗਈ ਆ। ਪਰ ਜੇ ਚਿੜੀ ਆਪਣਾ ਪਰਿਵਾਰ ਲੈ ਕੇ ਬਚਦੀਆਂ ਬਚਾਉਂਦੀਆਂ ਉਹਨਾਂ ਏਰੀਆ ਵੱਲ ਨੂੰ ਨਿਕਲੀਆਂ ਜਿਹਦਾ ਟਾਵਰ ਘੱਟ ਸੀ, ਉੱਧਰ ਜਾ ਕੇ ਇਹਨਾਂ ਆਪਣਾ ਬਸੇਰਾ ਕੀਤਾ। ਪਹਿਲੇ ਘਰਾਂ ਦੇ ਵਿੱਚ ਛੱਤਾਂ ਦੇ ਵਿੱਚ ਆਲ੍ਹਣੇ ਪਾ ਕੇ ਆਂਡੇ ਦਿੰਦੀਆਂ ਸੀ। ਹੁਣ ਇਹ ਦਰੱਖਤਾਂ ਦੇ ਉੱਤੇ ਆਲ੍ਹਣੇ ਪਾ ਕੇ ਆਂਡੇ ਦਿੰਦੀਆਂ ਵਾ।
ایہناں نے اپنی آبادی ودھاؤنی شروع کیتی۔ ایہناں دا وی اک پروار اے۔ چڑیاں ست اٹھ قسم دیاں وا۔ اک تے ایہہ پنجابی چڑیاں جو عام ای آپاں گھراں چ ویہندے رہے پہلوں شروع توں۔ جنہاں نوں ایہناں چڑیاں بارے پتا اے، اوہ ویڈیو نوں لائک کریو، شیئر کریو، ساڈے چینل نوں سبسکرائب کریو۔ فیر اوہ چڑی نے کاں نوں کی کہنا وی چل کاواں، ہن میں کنک تے بیج آئی ہاں، کجھ سماں پے گیا اے تے ہن آپاں اوہ جیہڑی کنک بیجی آ، آپاں اوہنوں ہن پانی لاؤنا اے۔ کاں نے آکھنا، چل چڑیے میں آؤنا اے، میں پیریں موجے پاؤنا اے، میں ٹھم ٹھم کردا آؤنا اے۔ چڑی وچاری نے جانا، کنک نوں پانی لاؤنا۔ ایہہ تے اک کہانی آ، من گھڑت کہانی آ، جو رات نوں باتاں آپاں پاؤندے آں، آپاں تہانوں اوہ واردات سنا رہے ایہناں چڑیاں دی، جنہاں اپنا سنسار چھڈ کے بھج کے اپنی جان بچائی آ۔ چڑی وچاری نے جانا، کنک نوں پانی لاؤنا، کنک بھرنی، گھر آ جانا، کاں نے ویکھنا کاں ستا ہونا۔ ایہہ اوہ چڑیاں نیں جیہڑیاں کہانیاں بن کے رہ گئیاں اے۔ پنجاب دے وچ کسے وی ایریے دے وچ تقریباً ایہہ چڑی تہانوں نہیں ویکھن نوں ملوگی۔ کافی سماں بیت گیا۔ کاں تے شیطان دا شیطان سی نا۔ چڑی نے آکھیا، کجھ سماں پے گیا، اپنی کنک وڈھن والی آ، چل کاواں آپاں کنک وڈھ لئیے۔ کاں نے فیر اوہ کم دہرایا، چل چڑیے میں آؤنا اے، پیریں موجے پاؤنا اے، ٹھم ٹھم کردا آؤنا اے۔ چڑی وچاری کنک وی وڈھ لئی۔ اوہنے فیر آکھیا وی چل آپاں ہن گاہ گوہ لئیے، وی اپنے کھان پین جوگے دانے ہو جان گے۔ اوہنے فیر آکھیا، چل چڑیے میں آؤنا اے، توں پیریں موجے پاؤنا اے تے میں ٹھم ٹھم کردا آؤنا۔ ٹھم ٹھم کردا کتھوں آؤنا، کاں تے شیطان سی۔ چڑی نے گاہ گوہ کے توڑی اڈ کرتی، کنک اڈ کرتی۔ تہانوں پتا کنکاں دے زور دے وچ مینہ بڑا آؤندا۔ اودھروں مینہ گیا آ، چڑی دے چھپن لئی کتے نہیں، گڑے بڑی زور نال پے رہے۔ کنک دے وچ اوہ ٹوਆ پٹے لکن دی کوشش کرے، ٹوਆ فیر بند ہو جے۔ اک گڑا آن کے چڑی دے سر چ وجا، جو چڑی دی موت ہو گئی۔ جو چڑی دی موت ہو گئی۔ فیر آہ کاں وچارا کی کرے، ٹھنڈا پانی پی مرے۔ چڑی وچاری کی کرے، ٹھنڈا پانی پی مرے۔ اوہ گل آ وی اپنی، اوہ گل آ وی آپاں ایہہ جیہڑے جانور سانبھے نہیں آ۔ ایہہ ویکھو، ایہناں دا نظارہ ویکھن دا جے۔ ایہہ ویکھو، ਕਿੱਡੇ ਵਧੀਆ ਤਮਾਸ਼ੇ ਕਰ ਰਹੀਆਂ ਨੇ। ਇਹ ਇਹਨਾਂ ਦਾ ਪਰਿਵਾਰ ਆ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਹਰ ਕੋਈ ਖੁਸ਼ ਹੈ। ਇਹ ਪਾਣੀ ਪੀਣ ਲਈ ਰੱਖਿਆ ਇਹਨਾਂ ਦੇ, ਇੱਥੋਂ ਪਾਣੀ ਪੀਂਦੀਆਂ ਇਹ, ਗਰਮੀ ਦਾ ਆਨੰਦ ਲੈਂਦੀਆਂ। ਇੱਧਰਲੇ ਬੰਨੇ ਪਾਣੀ ਨਹਾਉਣ ਲਈ ਰੱਖਿਆ। ਇਹ ਦਰਖਤ ਹੈ ਜਿੱਥੇ ਬਹਿੰਦੀ ਆ ਕੇ ਦਾਣਾ ਖਾ ਕੇ। ਅੱਜ ਤੁਹਾਨੂੰ ਅਸੀਂ ਚਿੜੀ ਕਾਂ ਦੀ ਕਹਾਣੀ ਸੁਣਾਈ ਆ। ਕੱਲ੍ਹ ਨੂੰ ਅਸੀਂ ਇੱਕ ਤੁਹਾਨੂੰ ਦੂਸਰੀ ਚਿੜੀ ਜਿਹੜੀ ਹੁੰਦੀ ਹੈ, ਉਹਦੀ ਕਹਾਣੀ ਸੁਣਾਵਾਂਗੇ। ਚਿੜੀਆਂ ਪੰਜ ਪ੍ਰਕਾਰ ਦੀਆਂ ਤੁਹਾਨੂੰ ਵਿਖਾਵਾਂਗੇ। ਇਹ ਤੇ ਤੁਹਾਨੂੰ ਪੰਜਾਬੀ ਚਿੜੀਆਂ ਵਿਖਾਈਆਂ ਜੋ ਪੰਜਾਬ ਦੇ ਵਿੱਚ ਸੀ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੂੰ ਜਨਮ ਦੇਵੇ, ਇੱਥੇ ਆਪਣਾ ਪਰਿਵਾਰ ਚਲਾਉਣ। ਪੰਜਾਬ ਦੇ ਵਿੱਚ ਤੇ ਛੋਟਾ ਜਾਨਵਰ ਦਵਾਈਆਂ ਦੇ ਕਾਰਨ ਮਰ ਚੁੱਕੇ ਆ, ਕੋਈ ਬਚਿਆ ਹੀ ਨਹੀਂ ਹੈ। ਇਹ ਜਿਹੜੀਆਂ ਚਿੜੀਆਂ ਇਹਨਾਂ ਇਲਾਕਿਆਂ ਦੇ ਵਿੱਚ ਹੈ। ਅੱਜ ਅਸੀਂ ਤੁਹਾਨੂੰ ਇਹਨਾਂ ਚਿੜੀਆਂ ਬਾਰੇ ਵਿਖਾਇਆ। ਕੱਲ੍ਹ ਨੂੰ ਅਸੀਂ ਤੁਹਾਨੂੰ ਇਹਨਾਂ ਤੋਂ ਜਿਹੜੀਆਂ ਦੂਸਰੀਆਂ ਥੋੜ੍ਹੀਆਂ ਵੱਡੀਆਂ ਚਿੜੀਆਂ ਨੇ, ਉਹਨਾਂ ਬਾਰੇ ਵਿਖਾਵਾਂਗੇ। ਬੁਲਬੁਲ ਬਾਰੇ ਵਿਖਾਵਾਂਗੇ। ਬੁਲਬੁਲ ਨਦੀ ਕਿਨਾਰੇ ਦਾਣਾ ਚੁਗਦੀ, ਉਹ ਬੁਲਬੁਲਾਂ ਵੀ ਵਿਖਾਵਾਂਗੇ ਤੁਹਾਨੂੰ। ਆਓ ਜੀ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ।